ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪਿੰਡ ਤੁੰਗਵਾਲੀ ਅੱਜ ਬੱਕਰੀਆਂ ਦੀ ਮੰਡੀ ਆ। ਤੇ ਬਾਈ ਜੀ ਮਾਨੀਖੇੜ ਤੋਂ ਆਏ ਆਪਣੇ ਇੱਥੇ ਫਾਰਮ ਤੇ, ਤੇ ਇੱਕ ਬੱਕਰੀ ਦਿੱਤੀ ਆਪਾਂ, ਪੱਠ, ਪਹਿਲਣ ਸੂਏ ਪੱਠ ਸੂਈ ਆ। ਤੁਸੀਂ ਬੱਚੇ ਦੀ ਕੁਆਲਿਟੀ ਦੇਖ ਸਕਦੇ ਹੋ ਵੀ ਹਜੇ ਕੋਈ ਦਿਨਾਂ ਦਾ ਬੱਚਾ ਹੈਗਾ। ਤੇ ਬੱਚੇ ਦੀ ਲੈਂਥ, weight ਤੇ ਕੁਆਲਿਟੀ ਚੈੱਕ ਕਰੋ। ਲੰਬਾਈ ਬਹੁਤ ਜ਼ਿਆਦਾ ਹੈਗੀ, ਹਾਈਟ ਵੀ ਚੰਗੀ ਆ। ਤੇ ਬੱਕਰੀ ਦੀ ਗੱਲ ਕਰੀਏ, ਪਹਿਲਣ ਸੂਏ ਬੱਕਰੀ ਸੂਈ ਆ, ਦੁੱਧ ਬਹੁਤ ਚੰਗਾ ਦੁੱਧ ਆ ਥੱਲੇ। ਥਣਾਂ ਦੀ ਕੁਆਲਿਟੀ ਦੇਖੋ ਤੁਸੀਂ, ਨਾਲੇ ਦੁੱਧ ਕੱਢਿਆ ਹੋਇਆ ਹੈਗਾ, ਚੁੰਘਾਇਆ, ਬੱਚੇ ਨੂੰ ਵੀ ਚੁੰਘਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਪਹਿਲਣ ਪੱਠ ਆ, ਬਹੁਤ ਚੰਗੀ ਕੁਆਲਿਟੀ ਦੀ ਹੈ।
ਲੇਵਾ ਦੇਖੋ।
ਹਾਂ, ਪਹਿਲੇ ਸੂਏ ਚ ਨਹੀਂ, ਲੇਵੇ ਐਡੇ ਐਡੇ ਪੱਠਾਂ ਦੇ ਹੁੰਦੇ ਨਹੀਂ। ਬਹੁਤ ਚੰਗੀ ਕੁਆਲਿਟੀ ਦੀਆਂ ਪੱਠਾਂ ਨੇ। ਕਦੇ ਵੀ ਪੱਠਾਂ ਪਾਲਣੀਆਂ ਤਾਂ ਇਹੋ ਜਿਹੀਆਂ ਪੱਠਾਂ ਪਾਲੋ, ਕਿਉਂਕਿ ਦੋਸਤੋ ਦੁੱਧ ਨਾਲ ਹੀ ਬੱਚੇ ਪਲਦੇ ਆ, ਹਨਾ। ਜੇ ਆਪਾਂ ਕਹਿ ਦਈਏ ਬੱਕਰੀ ਥੱਲੇ, ਕਈ ਵਾਰ ਆਪਾਂ ਕਾਰਡ ਦੇਖ ਲੈਂਦੇ ਆ ਬੱਕਰੀਆਂ ਦੇ, ਕੁਆਲਿਟੀ ਪੱਖੋਂ ਉਹਨਾਂ 'ਚ ਕੁਝ ਨਹੀਂ ਹੁੰਦਾ। ਬੱਚਿਆਂ 'ਚ ਤੁਸੀਂ ਦੇਖੋਗੇ, ਬੱਚੇ ਫੇਰ ਪਲਦੇ ਆ ਜੇ ਬੱਕਰੀ ਥੱਲੇ ਦੁੱਧ ਚੰਗਾ ਹੈਗਾ। ਜੋ ਬੱਕਰੀਆਂ ਤਾਂ ਬੱਚੇ ਰਜਾਉਂਦੀਆਂ ਨਹੀਂ, ਬੱਚੇ ਤਾਂ ਭੁੱਖ ਨਾਲ ਮਰ ਜਾਂਦੇ ਆ। ਅਗਲਾ ਕਹਿੰਦਾ ਸਾਡੇ ਬੱਚਿਆਂ ਨੇ ਗਰੋਥ ਨਹੀਂ ਕੀਤੀ, ਕੱਦ ਨਹੀਂ ਕੀਤਾ, ਕੱਦ ਕਰਨਗੇ ਕਿੱਥੋਂ? ਇਸ ਲਈ ਕਦੇ ਵੀ ਕੋਈ ਜਾਨਵਰ ਲੈਣਾ, ਥੱਲਾ ਜ਼ਰੂਰ ਦੇਖੋ। ਤਾਹਾਂ ਤੋਂ ਮਾੜਾ ਮੋਟਾ ਚੱਲ ਜੂਗਾ, ਪਰ ਜਿਹੜੀ ਬੱਕਰੀ ਦਾ ਥੱਲੇ ਥੱਲਾ ਹੀ ਹੈ ਨਹੀਂ, ਉਹ ਨਹੀਂ ਚੱਲਣਾ। ਥੱਲਾ ਜ਼ਰੂਰੀ ਆ ਹਰੇਕ ਚੀਜ਼ ਦਾ, ਥੱਲੇ ਤੇ ਹੀ ਵਿਕਣਾ ਗਾ, ਬੱਚੇ ਵੀ ਥੱਲੇ ਤੇ ਪਲਨੇ ਆ। ਇਸ ਲਈ ਜਦੋਂ ਵੀ ਬੱਕਰੀ ਲੈਣੀ ਆ ਕੋਈ, ਉਹਦਾ ਥੱਲਾ ਲਾਜ਼ਮੀ ਹੋਣਾ ਚਾਹੀਦਾ, ਚੰਗੀ ਕੁਆਲਿਟੀ 'ਚ ਹੋਣਾ ਚਾਹੀਦਾ। ਹੁਣ ਜੇ ਪਹਿਲਣ ਪੱਠ ਆ, ਹੁਣ ਇਹਦਾ ਥੱਲਾ ਇੰਨਾ ਵਧੀਆ ਹੈਗਾ, ਤੇ ਜਿਵੇਂ ਜਿਵੇਂ ਜਾ ਕੇ ਅੱਠ ਦੰਦ ਤੇ ਜਾਊਗੀ, ਵੱਡੀ ਹੋਊਗੀ, ਤੀਜੇ ਸੂਏ ਜਾ ਕੇ ਸੂਗੀ, ਉਦੋਂ ਨੂੰ ਇਹ ਬਹੁਤ ਵੱਡੀ ਬੱਕਰੀ ਬਣ ਜੂ।
ਪੂਰੇ ਦੁੱਧ
ਥੱਲਿਓਂ ਬਹੁਤ ਚੰਗੀ ਬੱਕਰੀ ਹੋ ਜੂ। ਇਸ ਲਈ ਜਦੋਂ ਵੀ ਕੋਈ ਜਾਨਵਰ ਲੈਣਾ ਚੰਗੀ ਕੁਆਲਿਟੀ ਦਾ, ਉਹਦਾ ਥੱਲਾ ਲਾਜ਼ਮੀ ਦੇਖਣਾਗਾ, ਥਣਾਂ 'ਚ ਕੋਈ ਪ੍ਰੋਬਲਮ ਨਾ ਹੋਵੇ ਇਹ ਦੇਖਣਾਗਾ, ਧਾਰਾਂ ਮਾਰਨੀਆਂ, ਰਸੌਲੀਆਂ ਦੇਖਣੀਆਂ ਨੇ। ਇਹ ਚੀਜ਼ਾਂ ਦੇਖਣ ਤੋਂ ਬਾਅਦ ਹੀ ਆਪਾਂ ਜਾਨਵਰ ਲੈਣਾਗਾ। ਜਿਵੇਂ ਥਣ ਆ ਇਹਦਾ ਤੁਸੀਂ ਦੇਖਿਆ, ਮੋਟਾਈ 'ਚ ਥਣ ਆ, ਵਧੀਆ ਥਣ ਆ, ਲੇਵਾ ਇੱਕੋ ਜਿਹਾ ਸਾਰਾ। ਇਹ ਚੀਜ਼ਾਂ ਆਪਾਂ ਖਾਸ ਕਰ ਦੇਖ ਕੇ ਬੱਕਰੀਆਂ ਲੈਣੀਆਂ ਨੇ। ਮਿਹਰਬਾਨੀ, ਧੰਨਵਾਦ ਸਾਰਿਆਂ ਦਾ।
ਬਾਕੀ ਇੱਕ ਗੱਲ ਹੋਰ ਹੈ ਜੀ, ਬਾਈਆਂ ਤੋਂ ਪੁੱਛਦੇ ਆ। ਬਾਈ ਆਏ ਆ ਮਾਣੀ ਖੇੜੇ ਤੋਂ?
ਹਾਂਜੀ ਬਾਈ।
ਮਾਣੀ ਖੇੜੇ ਤੋਂ ਆਏ ਆ ਜੀ?
ਹਾਂਜੀ ਬਾਈ।
ਤੇ ਤੁਸੀਂ ਮੰਡੀ ਦੇ ਵਿੱਚ ਵੀ ਘੁੰਮੇ ਹੋ?
ਹਾਂਜੀ, ਮੰਡੀ ਦੇ ਵਿੱਚ ਵੀ ਘੁੰਮੇ ਆ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਡਾਕਟਰ ਦੇ ਫਾਰਮ ਤੇ ਆ ਕੇ ਕਿਵੇਂ ਲੱਗਿਆ ਤੁਹਾਨੂੰ?
ਡਾਕਟਰ ਦੇ ਆ ਕੇ ਬਹੁਤ ਵਧੀਆ ਲੱਗਿਆ ਜੀ।
ਅਸੀਂ ਆਮ ਵੀਡੀਓ ਵੇਖਦੇ ਰਹਿੰਦੇ ਆ ਜੀ।
ਠੀਕ ਹੈ ਜੀ।
ਡਾਕਟਰ ਦਾ ਨਾਮ ਬਹੁਤ ਵੱਡਾ ਹੈ ਤੇ ਬਾਕੀ ਹੇਰਾ ਫੇਰੀ ਨਹੀਂ ਹੁੰਦੀ ਇੱਥੇ।
ਠੀਕ ਹੈ।
ਉਹ ਕਰਕੇ ਅਸੀਂ ਬਹੁਤ ਬਾਜ਼ਾਰ 'ਚ ਲਈ ਨਾ ਕਿ ਪਸੰਦ ਆ, ਠੱਗੀ ਨਾ ਮਾਰ ਲਵੇ ਸਾਡੇ ਨਾਲ।
ਠੀਕ ਹੈ ਜੀ।
ਫਿਰ ਡਾਕਟਰ ਸਾਹਿਬ ਕੋਲੇ ਅਸੀਂ ਆਏ ਹਾਂ ਤੇ ਇਹਨਾਂ ਨੇ ਸਾਨੂੰ ਦਿੱਤੀ ਹੈ।
ਪਹਿਲੀ ਬੱਕਰੀ ਲਈ ਹੈ?
ਹਾਂਜੀ, ਪਹਿਲੀ ਬੱਕਰੀ।
ਸਹੀ ਹੈਗੀ ਆ?
ਹਾਂਜੀ, ਬਹੁਤ।
ਮਨ ਨੂੰ ਚੰਗੀ ਲੱਗੀ?
ਸਾਡੇ ਮਨ ਨੂੰ ਚੰਗੀ ਲੱਗੀ ਤਾਂ ਹੀ ਲੈ ਲਈ। ਫਿਰ ਡਾਕਟਰ ਸਾਹਿਬ ਦੇ ਵੀ ਉਹਨਾਂ ਦੇ ਵੀ ਚੰਗੀ ਸਾਨੂੰ ਦਿੱਤੀ ਆਪਦੇ, ਸਾਨੂੰ ਵੀ ਚੰਗੀ ਲੱਗੀ।
ਪਹਿਲੀ ਵਾਰੀ ਰੱਖਣ ਲੱਗੇ?
ਪਹਿਲੀ ਵਾਰੀ।
ਹਾਂਜੀ।
ਬਹੁਤ।
ਚੱਲੀਏ?
ਹਾਂ ਜੀ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਮਾਨ ਫਾਰਮ ਤੁੰਗਵਾਲੀ। ਤੁੰਗਵਾਲੀ ਪਿੰਡ ਦੇ ਵਿੱਚ ਬਹੁਤ ਵੱਡੀ ਮੰਡੀ ਲੱਗਦੀ ਹੈ ਬੱਕਰੀਆਂ ਦੀ, ਉੱਥੇ ਹੀ ਆਪਣਾ ਫਾਰਮ ਆ ਮਾਨ ਗੋਟ ਫਾਰਮ ਦੇ ਨਾਮ ਤੇ। ਘੋੜੀਆਂ ਦਾ, ਗਾਈਆਂ ਦਾ, ਮੱਝਾਂ ਦਾ, ਸਾਰੇ ਪ੍ਰਕਾਰ ਦੇ ਫਾਰਮ ਆ। ਦੋਸਤੋ, ਬਾਜ਼ਾਰ ਦੇ ਵਿੱਚ ਆਪਾਂ ਬੱਕਰੀਆਂ ਦੇਖਦੇ ਆ ਵੀ ਸਾਰਿਆਂ ਕੋਲ ਚੰਗੀਆਂ ਚੰਗੀਆਂ ਹੁੰਦੀਆਂ ਨੇ, ਹਨਾ? ਜਿਵੇਂ ਆਹ ਬੱਕਰੀ ਆ, ਤੁਸੀਂ ਬੱਕਰੀ ਦੀ ਕੁਆਲਿਟੀ ਦੇਖੋ ਵੀ ਜਿਹਨੂੰ ਵੱਡੀਆਂ ਪੁਰਾਣੀਆਂ ਬੱਕਰੀਆਂ ਆਪਾਂ ਕਹਿ ਦਿੰਦੇ ਆ ਕੁਆਲਿਟੀ ਪੱਖੋਂ, ਉਹਨਾਂ ਦੀ ਹਾਈਟ, ਲੈਂਥ, weight ਤੇ ਦੁੱਧ ਦੀ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਦੁੱਧ ਬਹੁਤ ਵਧੀਆ, ਪੂਰਾ ਚੰਗਾ ਦੁੱਧ ਦਿੰਦੀਆਂ ਨੇ ਇਹ। ਤਕਰੀਬਨ ਬੱਕਰੀਆਂ ਜਿਹੜੀਆਂ ਪੁਰਾਣੀਆਂ ਬੱਕਰੀਆਂ ਨੂੰ 3.5 ਲੀਟਰ ਤੋਂ ਲੈ ਕੇ 5 ਲੀਟਰ ਤੱਕ ਦੁੱਧ ਦਿੰਦੀਆਂ ਨੇ। ਜਿਹੜੇ ਵੀਰਾਂ ਕੋਲੇ ਪੁਰਾਣੀਆਂ ਸੰਭਾਲੀਆਂ ਹੋਈਆਂ ਬੱਕਰੀਆਂ ਨੇ, ਤੁਸੀਂ ਅਕਸਰ ਦੇਖਦੇ ਹੋਵੋਗੇ ਬੱਕਰੀਆਂ। ਕਈ ਵਾਰੀ ਬਾਜ਼ਾਰ ਦੇ ਵਿੱਚੋਂ ਆਪਾਂ ਛੋਟੇ ਚੱਡੇ ਦੀਆਂ ਬੱਕਰੀਆਂ ਲੈ ਲੈਂਦੇ ਆ, ਉਹ ਕੋਈ ਬੱਚੇ ਜ਼ਿਆਦਾ ਨਹੀਂ ਪਾਲਦੀਆਂ। ਇਸ ਲਈ ਜਦੋਂ ਵੀ ਕੋਈ ਬੱਕਰੀ ਲੈਣੀ ਆ, ਉਹਦਾ ਬੋਡੀ ਸਟਰਕਚਰ ਜ਼ਰੂਰ ਦੇਖਣਾ, ਉਹਦੀ ਲੈਂਥ ਦੇਖਣੀ ਆ, weight ਦੇਖਣਾ, ਉਹਦੇ ਕੰਨ, ਸਿੰਗ, ਨੱਕ, ਸਕਿਨ ਵਗੈਰਾ ਸਾਰੀ ਦੇਖ ਕੇ ਫੇਰ ਹੀ ਆਪਾਂ ਬੱਕਰੀਆਂ ਦੀ ਸਿਲੈਕਸ਼ਨ ਕਰਨੀ ਹੈ, ਫੇਰ ਹੀ ਬੱਕਰੀਆਂ ਲੈਣੀਆਂ। ਮੈਂ ਤੁਹਾਨੂੰ ਕੁਛ ਕੁ ਆਪਦੀ ਸਿਲੈਕਸ਼ਨ ਦਿਖਾਉਣਾ, ਮੈਂ ਤੁਹਾਨੂੰ ਬਾਹਰ ਕੱਢ ਕੱਢ ਕੇ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਬੱਕਰੀ ਦੀ ਕੁਆਲਿਟੀ ਦੇਖੋ, ਬਾਕੀ ਹੋਰ ਕੱਢ ਦਾਂਗਾ ਬੱਕਰੀਆਂ। ਉਧਰ ਲੋਹੀ ਲਿਆ ਅੰਦਰੋਂ ਕੱਢ ਕੇ ਵੱਡੀ। ਦੇਖ ਸਕਦੇ ਹੋ ਤੁਸੀਂ, ਹਜੇ ਪੱਠਾਂ ਹੀ ਆ ਇਹ, ਛੇ ਛੇ ਦੰਦ ਪੱਠਾਂ ਨੇ, ਚੰਗੀ ਕੁਆਲਿਟੀ ਦੀਆਂ। ਕੁਆਲਿਟੀ ਦੇਖੋ, ਸਿੰਗ, ਨੱਕ, ਕੰਨ, ਹਾਈਟ, ਲੈਂਥ ਦੇਖੋ, ਕੰਨਾਂ ਦੀ ਕੁਆਲਿਟੀ ਦੇਖੋ। ਛੇ ਦੰਦ ਪੱਠ ਆ, ਦੇਖ ਸਕਦੇ ਹੋ, ਚੰਗੀ ਹਾਈਟ। ਫੇਸ ਦੀ ਕੁਆਲਿਟੀ ਦੇਖੋ ਇਹਦੀ, ਨੱਕ, ਸਿੰਗ, ਕੰਨ, ਕਲਰ, ਚੱਡੇ ਦੀ, ਥਣਾਂ ਦੀ ਕੁਆਲਿਟੀ। ਛੇ ਦੰਦ ਪੱਠ ਆ ਇਹ, ਬਹੁਤ ਚੰਗੀ ਹਾਈਟ ਆ, ਬਹੁਤ ਚੰਗੀ ਕੁਆਲਿਟੀ ਆ। ਯਾਨੀ ਜਦੋਂ ਵੀ ਬੱਕਰੀਆਂ ਲੈਣੀਆਂ, ਚੰਗੀਆਂ ਬੱਕਰੀਆਂ ਲਓ। ਉਧਰ ਲੋਹੀ ਬੱਕਰੀ ਵੱਡੀ, ਇਧਰ ਛੋਟੀ ਬੱਕਰੀ ਖੜੀ ਹੋ, ਦੇਖ ਸਕਦੇ ਹੋ ਤੁਸੀਂ ਆਹ ਬੱਕਰੀ ਦੀ ਕੁਆਲਿਟੀ। ਇਹ ਚੰਗੇ ਦੁੱਧ ਵਾਲੀਆਂ ਬੱਕਰੀਆਂ ਨੇ ਸਾਰੀਆਂ ਹੀ। ਜਿਹੜੀ ਬੱਕਰੀ ਮਰਜ਼ੀ ਇਹਨਾਂ ਚੋਂ ਤਕਰੀਬਨ 4 ਲੀਟਰ ਪਲੱਸ ਵਾਲੀਆਂ ਬੱਕਰੀਆਂ ਨੇ ਸਾਰੀਆਂ ਇਹ। ਦੇਖ ਸਕਦੇ ਹੋ ਤੁਸੀਂ height, length, quality, face quality, ਸਿੰਗਾਂ ਦੀ, ਕੰਨਾਂ ਦੀ, ਥੱਲੇ ਥਣ ਵਗੈਰਾ ਦੇਖ ਸਕਦੇ ਹੋ। ਇਹ ਗੱਭਣ ਬੱਕਰੀਆਂ ਨੇ ਤਕਰੀਬਨ ਸਾਰੀਆਂ, ਪੂਰੀ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਇਹ। ਕੋਈ ਵੀ ਇਹਨਾਂ ਚੋਂ ਕੋਈ ਹਲਕੀ ਕੁਆਲਿਟੀ ਕੋਈ ਨਹੀਂ ਆਪਾਂ ਕਹਿ ਸਕਦੇ, ਸਾਰੀਆਂ ਪੂਰੀਆਂ ਚੰਗੀ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਸਾਰੀਆਂ।
ਸੇਲ ਵਾਸਤੇ ਹੈ ਜੀ ਇਹ?
ਡਾਕਟਰ ਸਾਹਿਬ, ਸੇਲ ਹੈ ਇਹ ਸਾਰੀਆਂ?
ਸੇਲ ਕੋਈ ਚੰਗੇ ਪੈਸੇ ਲਾਊਗਾ ਤਾਂ ਸੇਲ ਵੀ ਆ।
ਠੀਕ ਹੈ ਜੀ।
ਹਨਾ?
ਠੀਕ ਹੈ ਜੀ।
ਕੈ ਕੈ ਮਹੀਨਿਆਂ ਦੀਆਂ ਗੱਭਣਾਂ ਜੀ ਇਹ?
ਕੋਈ 2.5 ਮਹੀਨਿਆਂ ਦੀ, ਕੋਈ 3 ਮਹੀਨਿਆਂ ਦੀ ਆ, ਕੋਈ 3.5 ਮਹੀਨਿਆਂ ਦੀ ਆ, ਇਸ ਲੋਟੇ ਗੱਭਣਾਂ ਸਾਰੀਆਂ।
ਠੀਕ ਹੈ ਜੀ।
ਹਾਂ।
ਰੇਟ ਰੂਟ।
ਹੋਰ ਵੀ ਤੁਹਾਨੂੰ ਵੱਡੀਆਂ ਵੱਡੀਆਂ ਬੱਕਰੀਆਂ ਦਿਖਾਉਣੇ ਆ। ਇਹਨਾਂ ਜਿਹੜੀ ਫੇਸ ਕੁਆਲਿਟੀ ਆ ਜਾਂ ਕੰਨਾਂ ਦੀ ਲੈਂਥ ਆ, ਦੇਖ ਸਕਦੇ ਹੋ ਤੁਸੀਂ। ਇੱਕ ਬੱਕਰੀਆਂ ਦੇ ਵਿੱਚ ਅੱਖਾਂ ਦਾ ਭੁਲੇਖਾ ਹੈਗਾ, ਅੱਖਾਂ ਦਾ ਕੋਈ ਮਤਲਬ ਨਹੀਂ ਬੱਕਰੀ ਦੇ ਵਿੱਚ। ਅੱਖ ਪੀਲੀ ਵੀ ਹੋ ਸਕਦੀ ਆ, ਅੱਖ ਚਿੱਟੀ ਵੀ ਹੋ ਸਕਦੀ ਆ, ਅੱਖਾਂ ਦਾ ਕੋਈ ਦੇਣ ਲੈਣ ਨਹੀਂ ਬੱਕਰੀ ਨਾਲ। ਬੱਕਰੀ ਜਿਹੜੀ ਕੁਆਲਿਟੀ ਆ, ਲੈਂਥ, ਹਾਈਟ, ਸਿੰਗ, ਕੰਨ, ਨੱਕ, ਆਹ ਦੇਖੋ ਤੁਸੀਂ ਬੱਕਰੀ ਦਾ ਫੇਸ ਦੇਖੋ, ਫੇਸ ਕੁਆਲਿਟੀ। ਖਾਸ ਕਰ ਬੱਕਰੀਆਂ ਦੇ ਜਿਹੜੇ ਚਿਹਰੇ ਹੁੰਦੇ ਆ, ਜਿਹੜੇ ਜਿਹੜੇ ਬੱਕਰੀਆਂ ਦੇ ਚਿਹਰੇ ਆ, ਦੇਖੋ ਲੈਂਥ, ਹਾਈਟ, weight। ਆਹ ਦੇਖੋ ਬੱਕਰੀ ਕੱਲ੍ਹ ਹੀ ਸੂਈ ਆ ਜੇ, ਕੁਆਲਿਟੀ ਬਹੁਤ ਚੰਗੇ ਦੁੱਧ ਵਾਲੀਆਂ ਬੱਕਰੀਆਂ ਨੇ ਸਾਰੀਆਂ ਹੀ ਟੋਟਲ। ਜਿਹੜੀ ਦਾ ਤੁਸੀਂ ਝੋਲਾ ਲਾਹੋਗੇ, ਥੱਲੋਂ ਕੁਆਲਿਟੀ ਦੇਖ ਕੇ ਦੰਗ ਰਹਿ ਜਾਂਦਾ ਅਗਲਾ।
ਇਹਦੇ ਮਗਰ ਕੈ ਬੱਚੇ ਆ ਜੀ?
ਤਕਰੀਬਨ ਇਹ ਚ ਇੱਕ ਤਾਂ ਕਲਰ ਦੀ ਕਦੇ ਵੀ ਕੋਈ ਕਲਰ ਦਾ ਨਾ ਸੋਚਿਆ ਕਰੋ, ਕਲਰ ਜਿਹੜਾ ਬੱਕਰੀ ਦਾ ਮਰਜ਼ੀ ਹੋ ਸਕਦਾ, ਕਲਰ ਦਾ ਕੋਈ ਮਤਲਬ ਨਹੀਂ, ਅੱਖ ਦਾ ਕੋਈ ਮਤਲਬ ਨਹੀਂ। ਜਾਣੀ ਜਿਹੜੀ ਡੀਲ ਡੌਲ ਆ ਬੱਕਰੀਆਂ ਦੀ ਉਹ ਚੰਗੀ ਹੋਣੀ ਚਾਹੀਦੀ ਆ, ਕਲਰ ਜਿਹੜਾ ਮਰਜ਼ੀ ਹੋਵੇ। ਬੇਲ ਚੰਗੀ ਦੇਖਣੀ ਆ ਉਹਨਾਂ ਦੀ, ਹਾਈਟ ਤੇ ਜਾਣੀ ਦੁੱਧ ਬਾਈ ਚੰਗਾ ਦੇਊਗੀ, ਥਣਾਂ ਦੀ ਕੁਆਲਿਟੀ, ਥਣ ਜ਼ਿਆਦਾ ਲੰਬਾ ਕਦੇ ਨਹੀਂ ਹੋਣਾ ਚਾਹੀਦਾ ਜਿਹੜਾ ਧਰਤੀ ਨਾਲ ਟੱਚ ਕਰੇ, ਐਡਾ ਲੰਮਾ ਥਣ ਨਹੀਂ ਕਦੇ ਵੀ ਹੋਣਾ ਚਾਹੀਦਾ, ਕਿਉਂਕਿ ਉਹ ਥਣ ਪੱਕ ਜਾਂਦਾ ਥੱਲੇ ਲੱਗ ਲੱਗ ਕੇ। ਉਹ ਜਿਹੀਆਂ ਚੀਜ਼ਾਂ ਦਾ ਆਪਾਂ ਖਾਸ ਧਿਆਨ ਰੱਖਣਾਗਾ। ਖੋਲੀ। ਇਹੋ ਜਿਹੀਆਂ ਬੱਕਰੀਆਂ ਨੇ। ਬਾਕੀ ਪੱਠਾਂ ਆਪਣੇ ਕੋਲੇ ਬਹੁਤ ਵੱਡੀ ਵੱਡੀ ਕੁਆਲਿਟੀ 'ਚ, ਵੱਡੇ ਵੱਡੇ ਹਾਈਟ ਦੇ ਵਿੱਚ ਖੜੀਆਂ ਨੇ ਹੋਰ ਵੀ। ਹਾਂ, ਖੋਲੀ ਮਾਰ। ਸਾਰੀਆਂ ਟੌਪ ਕੁਆਲਿਟੀ ਬੱਕਰੀਆਂ ਨੇ ਇਹ। ਆ ਜਾਓ, ਆ ਜਾਓ। ਹਾਂ। ਬਸ ਮੇਰਾ ਦਿਖਾਉਣ ਦਾ ਮਤਲਬ ਇਹ ਸੀਗਾ ਬਈ ਚਾਹੇ ਥੋੜੀਆਂ ਰੱਖੋ, ਚੰਗੀਆਂ ਬੱਕਰੀਆਂ ਰੱਖੋ, ਕਿਉਂਕਿ ਮਾੜੀ ਬੱਕਰੀ ਵੀ ਓਨਾ ਖਾਂਦੀ ਆ, ਚੰਗੀ ਵੀ ਓਨਾ ਖਾਂਦੀ ਆ। ਜਿੱਥੇ 20 ਬੱਕਰੀਆਂ ਰੱਖਣੀਆਂ, ਪੰਜ ਬੱਕਰੀਆਂ ਰੱਖੋ, ਚੰਗੀਆਂ ਰੱਖੋ, ਕਿਉਂਕਿ ਜੇ ਚੰਗੀ ਕੁਆਲਿਟੀ ਹੋਊਗੀ ਤਾਂ ਤੁਹਾਡੇ ਬੱਚੇ ਵੀ ਬਹੁਤ ਚੰਗੇ ਰੇਟਾਂ ਤੇ ਵਿਕਦੇ ਆ।
ਹਾਂਜੀ।
ਇਸ ਲਈ 12 ਕਈ ਮੈਂ ਵੀਰ ਵੇਖਿਆ, ਉਹ ਖੋਰ ਇਕੱਠਾ ਕਰ ਲੈਂਦੇ ਆ, ਹਨਾ, ਵਿਕਦੀਆਂ ਚਲੋ ਉਹ ਵੀ ਆ, ਉਹ ਫਿਰ ਉਦੋਂ ਬਾਅਦ ਖਾ ਜਾਂਦੀਆਂ ਨੇ। ਜਿੰਨੇ ਚੀਜ਼ ਆ ਵਿਕਣੀ ਤਾਂ ਓਨੇ ਦੀ ਆ। ਜੇ ਹੁਣ 10,000 ਦੀ ਆਪਾਂ ਬੱਕਰੀ ਲੈ ਲਈ ਤੇ ਉਹਦਾ ਬੱਚਾ ਵੀ ਤਾਂ 1000-1000 ਰੁਪਏ ਦਾ ਵਿਕਣਾ, 1500-1500 ਦਾ ਵਿਕਣਾ। ਇਸ ਲਈ ਆਪਾਂ ਜਦੋਂ ਵੀ ਬੱਕਰੀਆਂ ਲੈਣੀਆਂ, ਚੰਗੀਆਂ ਬੱਕਰੀਆਂ ਲੈਣੀਆਂ, ਮਜ਼ਬੂਤ ਬੱਕਰੀਆਂ ਲੈਣੀਆਂ, ਕਿਉਂ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਵੀ ਆਪਣੇ ਚੰਗੇ ਰੇਟਾਂ 'ਚ ਵਿਕਦੇ ਆ। ਇਹ ਚੀਜ਼ ਦਾ ਮੈਂ ਇੰਨਾ ਕੁ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ ਸੀ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਹਰਬਾਨੀ, ਸ਼ੁਕਰੀਆ।
ਠੀਕ ਹੈ।